ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ ਛੇ ਵਿੱਚ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਉਹਨਾਂ ਨਾਲ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਮੇਛੀ, ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਹਲਕਾ ਫਿਲੌਰ ਦੇ ਕੋਆਰਡੀਨੇਟਰ ਪੰਕਜ ਰਾਏ ਭਾਰਦਵਾਜ ਪਹੁੰਚੇ, ਜਿਨ੍ਹਾਂ ਦਾ ਕੌਂਸਲਰ ਪ੍ਰੋਫੈਸਰ ਰਿਸ਼ੂ ਤੇ ਵਾਰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਕੌਂਸਲਰ ਪ੍ਰੋਫੈਸਰ ਰਿਸ਼ੂ ਨੇ ਕਿਹਾ ਕਿ ਨਸ਼ੇ ਦੇ ਕੋਹੜ ਨੂੰ ਸੂਬੇ ਵਿੱਚੋਂ ਖਤਮ ਕਰਨ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ। ਜੋ ਕਾਰਵਾਈਆਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਹਨ, ਉਹ ਲਗਾਤਾਰ ਜਾਰੀ ਰਹਿਣੀਆਂ ਚਾਹੀਦੀਆਂ ਹਨ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਅਤੇ ਇਸ ਬਿਮਾਰੀ ਵਿੱਚ ਗ੍ਰਸਤ ਲੋਕਾਂ ਨੂੰ ਬਚਾਇਆ ਜਾ ਸਕੇ।
ਆਪਾਂ ਸਾਰੇ ਇਕੱਠੇ ਹੋਏ ਹਾਂ ਯੁੱਧ ਵਿਰੁੱਧ ਨਸ਼ਾ ਮੁਕਤ ਪੰਜਾਬ ਕਰਵਾਉਣ। ਮੇਰੇ ਸਤਿਕਾਰ ਪ੍ਰਿੰਸੀਪਲ ਸਰ, ਸਾਰੇ ਮੇਰੇ ਭਰਾ, ਭੈਣਾਂ, ਭਾਬੀਆਂ, ਸਤਿਕਾਰਯੋਗ, ਮੈਂ ਇਹੀ ਸਭ ਨੂੰ ਕਹਿਣਾ ਚਾਹ ਰਹੀ ਹਾਂ ਕਿ ਇਹ ਸਾਡਾ ਹੀ ਕੰਮ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਪਹਿਲਾਂ ਦੇਖੀਏ ਕਿ ਕੋਈ ਇੱਦਾਂ ਦੀ ਸਿਚੁਏਸ਼ਨ ਨਾ ਹੋਵੇ ਜਿੱਥੇ ਸਾਨੂੰ ਆਪਣੇ ਬੱਚਿਆਂ ਲਈ ਔਖਾ ਹੋਣਾ ਪਵੇ। ਆਪਾਂ ਰਲ ਮਿਲ ਕੇ ਹੀ ਨਸ਼ਾ ਮੁਕਤ ਕਰ ਸਕਦੇ ਹਾਂ। ਸਰ ਨੇ ਤੁਹਾਨੂੰ ਦੱਸਿਆ ਕਿ ਟੋਲ ਫ੍ਰੀ ਨੰਬਰ ਵੀ ਦਿੱਤਾ ਹੋਇਆ ਹੈ ਔਰ ਐਜ਼ ਏ ਸਾਰੇ ਵਾਰਡ ਕਾਉਂਸਲਰਸ ਨੂੰ ਤੁਸੀਂ ਜੇ ਇੱਦਾਂ ਦੀ ਕੋਈ ਕ੍ਰੀਏਟ ਪ੍ਰੋਬਲਮ ਆਂਦੀ ਹੈ ਆਪਣੇ ਏਰੀਏ ਦੇ ਵਿੱਚ ਤੇ ਜ਼ਰੂਰ ਸੂਚਿਤ ਕੀਤਾ ਜਾਵੇ।
ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹਲਕੇ ਦੇ ਇੱਕ ਸੌ ਤਰਤਾਲੀ ਪਿੰਡਾਂ ਵਿੱਚ ਮੀਟਿੰਗਾਂ ਤੋਂ ਬਾਅਦ ਹੁਣ ਗੁਰਾਇਆ ਸ਼ਹਿਰ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਵਾਰਡ ਨੰਬਰ ਛੇ ਤੋਂ ਕੌਂਸਲਰ ਪ੍ਰੋਫੈਸਰ ਰਿਸ਼ੂ ਵੱਲੋਂ ਕਰਵਾਈ ਜਾ ਰਹੀ ਮੀਟਿੰਗ ਦਾ ਵੱਡਾ ਇਕੱਠ ਦਿਖਾ ਰਿਹਾ ਹੈ ਕਿ ਵਾਰਡ ਵਾਸੀ ਤੇ ਇਲਾਕਾ ਵਾਸੀ ਇਹਨਾਂ ਦੇ ਪਰਿਵਾਰ ਨਾਲ ਖੜੇ ਹਨ ਅਤੇ ਉਹ ਆਸ ਕਰਦੇ ਹਨ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਹੈ ਅਤੇ ਹੋਰ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਕੰਮਾਂ ਵਿੱਚ ਇਸ ਤਰੀਕੇ ਨਾਲ ਹੀ ਸਹਿਯੋਗ ਕਰਦੇ ਰਹਿਣਗੇ।
ਵਾਰਡ ਨੰਬਰ ਜਿਹੜਾ ਛੇ ਆ, ਜਿੱਥੇ ਸਾਡੀ ਭੈਣ ਅ, ਪ੍ਰੋਫੈਸਰ ਰਿਸ਼ੂ ਜੀ ਔਰ ਬਹੁਤ ਹੀ ਸਤਿਕਾਰਤ ਉਹਨਾਂ ਦੇ ਹਮਸਫਰ ਮਨੀਸ਼ ਬਾਵਾ ਜੀ ਔਰ ਬਹੁਤ ਹੀ ਸਾਡੇ ਸਤਿਕਾਰਤ ਜਿਹੜੇ ਹੈਗੇ ਆ ਇਸ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਚੌਹਾਨ ਜੀ ਔਰ ਬਹੁਤ ਹੀ ਸਤਿਕਾਰ ਸਾਡੇ ਜਿਹੜੇ ਇਸ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਸੁਦੇਸ਼ ਕੁਮਾਰ ਬਿਰਲਾ ਜੀ, ਹੋਰ ਸਾਰੇ ਕੌਂਸਲਰ ਸਾਹਿਬਾਨ ਜਿਹੜੇ ਹੈਗੇ ਆ, ਡਟ ਕੇ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੀਟਿੰਗਾਂ ਜਿਹੜੀਆਂ ਕਰਵਾਈਆਂ। ਅੱਜ ਦੀ ਮੀਟਿੰਗ ਜਿਹੜੀ ਸੀ ਉਹ ਉਹ ਮੀਟਿੰਗ ਨਹੀਂ, ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਅੱਜ ਮੀਟਿੰਗ ਖਤਮ ਹੋਣ ਉਪਰੰਤ ਜਿਹੜਾ ਹੈ ਅੱਜ ਅਸੀਂ ਇਹਨਾਂ ਦੇ ਗ੍ਰਹਿ ਨਿਵਾਸ ਵਿਖੇ ਜਿਹੜਾ ਹੈ ਉਹ ਚਾਹ ਦਾ ਕੱਪ ਜਿਹੜਾ ਸਾਂਝਾ ਕੀਤਾ ਆ ਔਰ ਅਸੀਂ ਇਸ ਮੀਟਿੰਗ, ਇਸ ਰੈਲੀ ਦੇ ਵਿੱਚ ਸਾਰੇ ਹੀ ਵਾਰਡ ਦੇ ਨਿਵਾਸੀਆਂ ਦਾ ਧੰਨਵਾਦ ਵੀ ਕੀਤਾ ਆ ਔਰ ਉਹਨਾਂ ਨੂੰ ਇਸ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਆ ਕਿ ਆਓ ਆਪਾਂ ਆਪਣੇ ਵਾਰਡ ਨੂੰ ਜਿਹੜਾ ਹੈ ਨਸ਼ਾ ਮੁਕਤ ਬਣਾਈਏ, ਗੁਰਾਇਆ ਸ਼ਹਿਰ ਨੂੰ ਨਸ਼ਾ ਮੁਕਤ ਬਣਾਈਏ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਔਰ ਭਰੋਸਾ ਦਿੱਤਾ ਆ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜੋ ਵਿਕਾਸ ਦੇ ਕੰਮ ਚੱਲ ਰਹੇ ਆ, ਅਸੀਂ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਵਾਂਗੇ।
ਇਸ ਮੌਕੇ ਮੋਨਿਕਾ ਸ਼ਰਮਾ ਨੇ ਵੀ ਪੰਜਾਬ ਸਰਕਾਰ ਦੇ ਇਸ ਕਾਰਜ ਦੀ ਸ਼ਲਾਘਾ ਕੀਤੀ ਅਤੇ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਦਾ ਵੀ ਧੰਨਵਾਦ ਕੀਤਾ।
ਸਰਕਾਰ ਕੋਈ ਵੀ ਹੋਵੇ, ਹਰ ਸਮੇਂ ਦੇ ਮੁਤਾਬਿਕ ਉਹ ਆਪਣੇ ਕੰਮ ਕਰਦੀ ਆ, ਮਗਰ ਇੱਕ ਇਹ ਵੀ ਗੱਲ ਬਹੁਤ ਜ਼ਰੂਰੀ ਹੈ ਕਿ ਸਾਨੂੰ ਵੀ ਆਪਣੇ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਰਕਾਰ ਦੀ ਇਸ ਚੰਗੀ ਮੁਹਿੰਮ 'ਚ ਪੂਰੇ ਜੋਸ਼ ਨਾਲ ਸਾਥ ਦੇਣਾ ਹੈ। ਇੱਕ ਉਹ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਪਿੰਡ ਦੇ ਪਿੰਡ, ਗਲੀ ਮੁਹੱਲੇ ਅਸੀਂ ਦੇਖੇ ਸੀਗੇ ਕਿ ਸਾਡੇ ਜਵਾਨ ਜਹਾਨ ਮੁੰਡੇ ਜਿਹੜੇ ਸੀ, ਭਰਾ ਸੀਗੇ, ਉਹ ਇਸ ਨਸ਼ੇ ਦੀ ਗੰਦੀ ਲਤ ਵਿੱਚ ਫਸੇ ਹੋਏ ਸੀਗੇ, ਜਿਹਦੇ ਕਰਕੇ ਬਹੁਤ ਤਬਾਹੀ ਹੋਈ। ਤੇ ਹੁਣ ਜਦ ਬਹੁਤ ਪੜ੍ਹੇ ਲਿਖੇ ਪੋਲਿਟਿਕਸ ਵਿੱਚ ਲੀਡਰਸ ਆ ਰਹੇ ਨੇ, ਬਹੁਤ ਜਨਤਾ ਵੀ ਇਸ ਚੀਜ਼ ਤੋਂ ਜਾਗਰੂਕ ਹੈਗੀ ਆ, ਤੇ ਮੇਰੇ ਖਿਆਲ ਨਾਲ ਸਾਡੇ ਕੋਲ ਇੱਕ ਗੋਲਡਨ ਚਾਂਸ ਹੈ ਕਿ ਜਿਸ ਹੱਦ ਤੱਕ ਅਸੀਂ ਆਪਣੇ ਦੇਸ਼ ਦੇ ਲਈ, ਆਪਣੇ ਰਾਜ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰਾਂ ਲਈ, ਆਪਣੇ ਭੈਣ ਭਰਾਵਾਂ ਲਈ ਜੋ ਵੀ ਕੁਝ ਕਰ ਸਕਦੇ ਹਾਂ, ਸਾਨੂੰ ਸਰਕਾਰ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ।
ਅੰਤ ਵਿੱਚ ਮਨੀਸ਼ ਬਾਵਾ ਵੱਲੋਂ ਆਏ ਹੋਏ ਆਪਣੇ ਵਾਰਡ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਦੁਕਾਨਦਾਰਾਂ ਦਾ, ਇਨਰਵੀਲ ਕਲੱਬ ਗੁਰਾਇਆ ਦਾ ਧੰਨਵਾਦ ਕੀਤਾ। ਇਸ ਮੌਕੇ ਵਾਰਡ ਵਾਸੀਆਂ ਨੂੰ ਵੀ ਕੋਆਰਡੀਨੇਟਰ ਪੰਕਜ ਭਾਰਦਵਾਜ ਵੱਲੋਂ ਸਹੁੰ ਵੀ ਚੁਕਵਾਈ ਗਈ। ਸੈਮੀਨਾਰ ਦੌਰਾਨ ਕੌਂਸਲਰ ਮਨੋਜ ਗੋਗਨਾ, ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਪ੍ਰਧਾਨ ਅਜੇ ਮਾਟਾ, ਸਤੀਸ਼ ਸਰਦਾਨਾ, ਕੌਂਸਲਰ ਨਵਜੋਤ ਕੌਰ, ਐਡਵੋਕੇਟ ਇੰਦਰਜੀਤ ਵਰਮਾ, ਵਿੱਕੀ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮਹਿਲਾਵਾਂ ਅਤੇ ਵਾਰਡ ਵਾਸੀ ਹਾਜ਼ਰ ਸਨ।
ਵਾਰਡ ਨੰਬਰ ਛੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ, ਅਸੀਂ ਉਸ ਦੇ ਵਿੱਚ ਦੇਖੋ ਸਰਕਾਰ ਦਾ ਕੋਈ ਕੰਮ ਵਧੀਆ ਹੋਊਗਾ, ਅਸੀਂ ਨਿਸ਼- ਅਹ ਉਹਦੇ ਵਿੱਚ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਵਾਂਗੇ। ਅਸੀਂ ਪ੍ਰਿੰਸੀਪਲ ਸਾਹਿਬ ਤੋਂ, ਸਾਡੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਸਾਹਿਬ ਹਰਮੇਸ਼ ਲਾਲ ਜੀ ਵੀ ਇੱਥੇ ਪਹੁੰਚੇ ਆ, ਆਸ ਉਮੀਦ ਰੱਖਦੇ ਆ ਪ੍ਰਿੰਸੀਪਲ ਸਾਹਿਬ, ਲੋਕਾਂ ਨੇ ਪਿਆਰ ਬਹੁਤ ਦਿੱਤਾ ਸਾਨੂੰ ਵਾਰਡ ਨੰਬਰ ਛੇ ਤੋਂ, ਉਹਨਾਂ ਦੇ ਪਿਆਰ ਸਦਕਾ ਅੱਜ ਅਸੀਂ ਇਸ ਸਟੇਜ ਤੇ ਤੇ ਇਸ ਮੰਚ ਤੇ ਇਸ ਮੀਟਿੰਗ ਨੂੰ ਕਰਾਉਣ ਦੇ ਵਿੱਚ ਕਾਮਯਾਬ ਹੋਏ ਆ। ਨਗਰ ਕੌਂਸਲ ਗੁਰਾਇਆ ਦੇ ਵਿੱਚ ਸਾਡੇ ਪਰਿਵਾਰ ਨੂੰ ਸਾਡੇ ਤਾਇਆ ਜੀ ਸ਼੍ਰੀ ਕੇਵਲ ਬਾਵਾ ਜੀ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਆ, ਉਹਨਾਂ ਨੇ ਸਫ਼ਰ ਸ਼ੁਰੂ ਕੀਤਾ ਸੀਗਾ, ਉਹਨਾਂ ਦੀ ਸੇਵਾਵਾਂ ਰਹੀਆਂ ਸੀਗੀਆਂ। ਪੁਰਾਣੇ ਜਿਹੜੇ ਜਿੰਨੇ ਮੇਰੇ ਬਜ਼ੁਰਗ ਬੈਠੇ ਆ, ਉਹ ਜਾਣਦੇ ਆ ਉਹਨਾਂ ਦੀ ਸੇਵਾਵਾਂ ਕਿਹੋ ਜਿਹੀਆਂ ਸੀਗੀਆਂ। ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੂਗੇ। ਵਾਰਡ ਦੀ ਸੇਵਾ ਕਰਨ ਦੇ ਲਈ ਹਰੇਕ ਤਰੀਕੇ ਨਾਲ, ਵਾਰਡ ਦੇ ਕੀ ਪੂਰੇ ਸ਼ਹਿਰ ਦੀ ਸੇਵਾ ਕਰਨ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਹਾਂ। ਸਰਕਾਰ ਜੇ ਵਧੀਆ ਕੰਮ ਕਰੂਗੀ, ਜਿੱਥੇ ਆਵਾਜ਼ ਮਾਰੂਗੀ, ਅਸੀਂ ਉਹਦੇ ਨਾਲ ਚੌਵੀ ਘੰਟੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਮੈਂ ਆਪਣੇ ਭਾਈਚਾਰੇ ਨੂੰ ਪਹਿਲ ਦਿੰਦਾ, ਪਾਰਟੀਬਾਜ਼ੀ ਨੂੰ ਕੋਈ ਪਹਿਲ ਨਹੀਂ ਹੈਗੀ। ਇਸੇ ਕਰਕੇ ਅਸੀਂ ਜਿਹੜਾ ਹੈ ਆਜ਼ਾਦ ਤੌਰ ਤੇ ਲੜਨ ਦਾ ਜਿਹੜਾ ਫੈਸਲਾ ਲਿਆ ਸੀਗਾ। ਸਰਕਾਰ ਦੇ ਕੰਮ ਵਧੀਆ ਹੈ, ਅਸੀਂ ਉਹਦੇ ਵਿੱਚ ਕੋਈ ਅਸੀਂ ਸੋਚਿਆ ਨਹੀਂ ਕਿ ਇਹ ਮੀਟਿੰਗ ਸਾਡੀ ਬਣਦੀ ਹੈ ਜਾਂ ਨਹੀਂ ਬਣਦੀ, ਪਰ।